ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆ ਤੀਰਥ ਤੇ ਪੰਡਤਾਂ ਨਾਲ ਗਿਆਨ ਚਰਚਾ। ਪਟਨੇ ਦੇ ਦੱਖਣ ਵੱਲ ਗਿਆ ਤੀਰਥ ਹੈ। ਇਸ ਨੂੰ ਬੁੱਧ ਮਹਾਤਮਾ ਦੀ ਗਿਆ ਵੀ ਆਖਿਆ ਜਾਂਦਾ ਹੈ। ਇਹ ਪ੍ਰਾਚੀਨ ਤੀਰਥ ਹੈ। ਇੱਥੇ ਹੀ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ, ਪਰ ਸਮੇਂ ਦੇ ਚੱਕਰ ਨਾਲ ਗਿਆ ਵਿੱਚ ਬ੍ਰਾਹਮਣ ਦਾ ਰਾਜ ਹੋ ਗਿਆ। ਸਤਿਗੁਰੂ ਜੀ ਸੁਸਰਾਮ ਤੋਂ ਚਲਦੇ ਚਲਦੇ ਗਿਆ ਤੀਰਥ ਤੇ ਪਹੁੰਚ ਗਏ। ਆਪਣੇ ਫਲਗੂ ਘਾਟ ਤੇ ਡੇਰਾ ਲਾਇਆ। ਜਦੋਂ ਡੇਰਾ ਲਾ ਕੇ ਬਿਰਾਜਮਾਨ ਹੋ ਗਏ ਤਾਂ ਉੱਥੇ ਦੇ ਪੰਡੇ ਸਤਿਗੁਰੂ ਜੀ ਨੂੰ ਕਿਸੇ ਦੇਸ਼ ਦਾ ਮਹਾਰਾਜਾ ਜਾਣ ਕੇ ਕੋਲ ਆਏ ਤੇ ਕਹਿਣ ਲੱਗੇ, ਸਰਕਾਰ, ਜੰਜੂ ਪਾਓ ਤੇ ਸਾਡੇ ਤੋਂ ਪਿੰਡ ਭਰਾਓ, ਇਹ ਤੀਰਥ ਵੱਡਾ ਹੈ। ਪੰਡਿਆਂ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਬਚਨ ਕੀਤਾ, ਪੰਡਤ ਜੀ, ਇਹ ਕੱਚੇ ਧਾਗੇ ਦਾ ਜੰਜੂ ਹਵਾ ਨਾਲ ਟੁੱਟ ਜਾਂਦਾ ਹੈ, ਪਾਣੀ ਨਾਲ ਗਲ ਕੇ ਵੀ ਟੁੱਟ ਸਕਦਾ ਹੈ। ਦੂਸਰਾ ਇਹ ਧਾਗਾ ਆਤਮਾ ਤੇ ਸਰੀਰ ਦੀ ਰਾਖੀ ਨਹੀਂ ਕਰ ਸਕਦਾ। ਆਪਾਂ ਇਹ ਦੇਖੀਏ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੇ ਜੰਜੂ ਤਿਲਕ ਜੰਜੂ ਦੀ ਰਾਖੀ ਕਰਨੀ ਹੈ, ਉਹੀ ਧੱਕੇ ਨਾਲ ਮਹਾਰਾਜ ਦੇ ਜੰਜੂ ਪਾਉਣ ਦੀ ਤਿਆਰੀ ਕਰ ਰਹੇ ਸੀ। ਅਸੀਂ ਇਹ ਜੰਜੂ ਨਹੀਂ ਪਾਉਣਾ, ਅਸੀਂ ਤਾਂ ਵਾਹਿਗੁਰੂ ਦੇ ਸੱਚੇ ਨਾਮ ਦਾ ਜੰਜੂ ਪਾ ਚੁੱਕੇ ਹਾਂ, ਜੋ ਅਸਾਂ ਦੀ ਰਾਖੀ ਕਰਦਾ ਹੈ। ਬਾਕੀ ਰਹੀ ਗੱਲ ਪਿੰਡ ਭਰਾਉਣ ਦੀ, ਸਤਿਗੁਰੂ ਜੀ ਬਚਨ ਕਰ ਗਏ, ਪਿੰਡ ਭਰੇ ਜਾਂਦੇ ਹਨ ਉਹਨਾਂ ਪਿੱਤਰਾਂ ਦੇ ਹਿਰਦੇ ਸ਼ਾਂਤ ਕਰਨ ਵਾਸਤੇ ਜੋ ਇਸ ਸੰਸਾਰ ਤੋਂ ਕੂਚ ਕਰ ਗਏ ਹਨ ਅਤੇ ਆਪਣੇ ਮਾੜੇ ਕਰਮਾਂ ਦੇ ਕਾਰਨ ਭੂਤ, ਪ੍ਰੇਤ ਜਾਂ ਨਰਕਾਂ ਦੇ ਵਾਸੀ ਹੋਣ। ਪਰ ਅਸਾਂ ਦੇ ਬਜ਼ੁਰਗ ਤਾਂ ਪਹਿਲਾਂ ਹੀ ਬ੍ਰਹਮ ਲੋਕ ਸਵਰਗ ਵਿੱਚ ਹਨ। ਉਹ ਪਰਮਾਤਮਾ ਦਾ ਰੂਪ ਨਾਲ ਅਰੂਪ ਹੋ ਚੁੱਕੇ ਹਨ। ਇਸ ਵਾਸਤੇ ਅਸਾਂ ਨੇ ਪਿੰਡ ਭਰਾਉਣ ਦੀ ਲੋੜ ਨਹੀਂ। ਵਾਹਿਗੁਰੂ ਜੀ ਦਾ ਸਿਮਰਨ, ਸੇਵਾ, ਦਾਨ ਅਤੇ ਨੇਕ ਕਰਮ ਹੀ ਦਰਗਾਹ ਇਹ ਸਾਥ ਦਿੰਦੇ ਹਨ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਪੰਡੇ ਹੈਰਾਨ ਹੋ ਗਏ। ਉਹ ਇੱਕ ਦੂਸਰੇ ਵੱਲ ਵੇਖਦੇ ਹੋਏ ਹੱਥ ਮਲਣ ਲੱਗੇ। ਇਹ ਮਨ ਹੀ ਮਨ ਵਿੱਚ ਕਹਿਣ ਲੱਗੇ, ਇਹ ਕੈਸਾ ਮਹਾਂਪੁਰਖ ਹੈ ਜੋ ਮਾਤ ਲੋਕ ਵਿੱਚ ਬੈਠਾ ਹੋਇਆ ਹੀ ਕਹਿ ਰਿਹਾ ਹੈ ਕਿ ਉਹਦੇ ਵੱਡੇ ਸਵਰਗਾਂ ਵਿੱਚ ਹਨ। ਇਸ ਗੱਲ ਦਾ ਸਾਨੂੰ ਪਤਾ ਨਹੀਂ, ਜਿਹੜੇ ਅਸੀਂ ਪੂਜਾ ਪਾਠ ਕਰਾਉਂਦੇ ਹਾਂ, ਕਿ ਸਾਡੇ ਵੱਡੇ ਨਰਕਾਂ ਵਿੱਚ ਹਨ ਜਾਂ ਸਵਰਗਾਂ ਵਿੱਚ।
ਰਾਜੇ ਤੇ ਅਮੀਰ ਤਾਂ ਨਰਕਾਂ ਤੋਂ ਡਰਦੇ ਹਨ। ਹਜ਼ਾਰਾਂ ਇੱਥੇ ਆ ਕੇ ਪਿੰਡ ਭਰਾ ਗਏ ਤੇ ਬੇਅੰਤ ਧਨ ਪੁੰਨ ਦਾਨ ਰਾਹੀਂ ਖਰਚ ਕਰ ਗਏ। ਇੱਕ ਪੰਡੇ ਨੇ ਸਤਿਗੁਰੂ ਜੀ ਨੂੰ ਕਿਹਾ, ਅਸੀਂ ਤੁਸਾਂ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋਏ ਹਾਂ। ਇਸ ਦਾ ਕੀ ਸਬੂਤ ਹੈ ਕਿ ਤੁਸਾਂ ਦੇ ਵੱਡੇ ਵਡੇਰੇ ਸਵਰਗਾਂ ਵਿੱਚ ਹਨ? ਜਾਂ ਤਾਂ ਸਿੱਧ ਕਰੋ, ਨਹੀਂ ਤਾਂ ਰਾਜੇ ਪਾਸ ਫਰਿਆਦ ਕੀਤੀ ਜਾਵੇਗੀ। ਤੁਸੀਂ ਝੂਠ ਆਖ ਕੇ ਤੀਰਥਾਂ ਤੇ ਧਾਰਮਿਕ ਗ੍ਰੰਥਾਂ ਦੀ ਕਾਇਮ ਕੀਤੀ ਹੋਈ ਮਰਯਾਦਾ ਨੂੰ ਨਸ਼ਟ ਕਰ ਰਹੇ ਹੋ। ਸਤਿਗੁਰੂ ਜੀ ਆਪਣੇ ਨਿਰਭੈਤਾ ਅਤੇ ਸ਼ਾਂਤੀ ਭਰੇ ਸੁਭਾਅ ਨਾਲ ਅਨੁਸਾਰ ਬੋਲੇ, ਝੂਠ ਉੱਥੇ ਬੋਲਿਆ ਜਾਂਦਾ ਹੈ ਜਿੱਥੇ ਡਰ ਜਾਂ ਲਾਲਚ ਹੋਵੇ। ਅਸਾਂ ਨੂੰ ਨਾ ਡਰ ਹੈ ਤੇ ਨਾ ਲਾਲਚ, ਇਸ ਵਾਸਤੇ ਝੂਠ ਨਹੀਂ ਕਹਿੰਦੇ। ਇਹ ਆਖਦੇ ਹਾਂ ਕਿ ਸੱਚੇ ਪਾਤਸ਼ਾਹ ਤੁਸਾਂ ਨੂੰ ਭੈ ਹੈ। ਇਹ ਆਖਦੇ ਹਾਂ ਕਿ ਸੱਚੇ ਪਾਤਸ਼ਾਹ ਤੁਸਾਂ ਨੂੰ ਭੈ ਹੈ। ਸੱਚ ਮਿਰਚਾਂ ਤੇ ਝੂਠ ਗੁੜ ਹੁੰਦਾ ਹੈ। ਭਲਾ ਇਹ ਦੱਸੋ ਕਿ ਸਬੂਤ ਹੈ ਕਿ ਤੁਸਾਂ ਦੇ ਵੱਡੇ ਸਵਰਗਾਂ ਵਿੱਚ ਹਨ? ਅਸੀਂ ਕਹਿੰਦੇ ਹਾਂ ਕਿ ਤੁਸਾਂ ਦੇ ਵੱਡੇ ਵਡੇਰੇ ਨਰਕਾਂ ਵਿੱਚ ਨਹੀਂ, ਬਲਕਿ ਇੱਥੇ ਹੀ ਭੂਤ ਪ੍ਰੇਤ ਵਿੱਚ ਫਿਰ ਰਹੇ ਹਨ। ਜੇ ਚਾਹੋ ਤਾਂ ਅਸੀਂ ਦਿਖਾ ਦਿੰਦੇ ਹਾਂ। ਗੁਰੂ ਮਹਾਰਾਜ ਨੇ ਪੰਡਿਆਂ ਨੂੰ ਕਿਹਾ। ਅਮਲ ਦੇ ਜੀਵਨ ਤੇ ਕੋਰੇ ਹੰਕਾਰੀ ਪੰਡੇ ਗਰਮ ਹੋ ਗਏ, ਗੁੱਸੇ ਵਿੱਚ ਆ ਗਏ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਮੇਰਾ ਪਿਤਾ ਤੇ ਬਾਬਾ ਥੋੜ੍ਹੇ ਥੋੜ੍ਹੇ ਸਮੇਂ ਦੀ ਵਿੱਥ ਤੇ ਪਰਲੋਕ ਗਮਨ ਕਰ ਗਏ ਕਰ ਗਏ ਹਨ। ਉਹਨਾਂ ਦੇ ਮੈਂ ਪਿੰਡ ਭਰਾਏ, ਬਾਕੀ ਕਿਰਿਆ ਕਰਮ ਕਰਾਏ ਹਨ। ਦੱਸੋ ਭਲਾ ਉਹ ਕਿੱਥੇ ਹਨ ਕਿ ਮੈਨੂੰ ਦਿਖਾ ਸਕਦੇ ਹੋ? ਸਤਿਗੁਰੂ ਜੀ ਮੁਸਕਰਾ ਪਏ। ਉਹਨਾਂ ਨੇ ਬਚਨ ਕੀਤਾ, ਸਤਿਗੁਰੂ ਨਾਨਕ ਦੇਵ ਜੀ ਦੀ ਦਇਆ ਆਸਰੇ ਤੁਸਾਂ ਨੂੰ ਤੁਸਾਂ ਦੇ ਬਾਬੇ ਤੇ ਪਿਤਾ ਦੇ ਦਰਸ਼ਨ ਹੋ ਸਕਦੇ ਹਨ। ਕੋਈ ਵੱਡੀ ਗੱਲ ਨਹੀਂ, ਪਰ ਨਾ ਦਰਸ਼ਨ ਕਰੋ ਤਾਂ ਚੰਗੇ ਰਹੋਗੇ, ਨਹੀਂ ਤਾਂ ਐਵੇਂ ਪਾਜ ਖੁੱਲ੍ਹ ਜਾਵੇਗਾ। ਤੁਸਾਂ ਦੀ ਇਹ ਝੂਠ ਦੀ ਦੁਕਾਨ ਚੱਲਦੀ ਹੈ, ਚਲਾਈ ਜਾਵੋ। ਅਗਿਆਨੀ ਪਾਂਡੇ ਨਾ ਰੁਕੇ। ਉਹਨਾਂ ਨੇ ਸਤਿਗੁਰੂ ਜੀ ਨੂੰ ਮਜਬੂਰ ਕੀਤਾ ਕਿ ਸਾਹਿਬ ਪੰਡਿਆਂ ਨੂੰ ਗਿਆਨ ਕਰਾਉਣ। ਉਹਨਾਂ ਦੀ ਜਿੱਦ ਦੇਖ ਕੇ ਸਤਿਗੁਰੂ ਜੀ ਨੇ ਫਰਮਾਇਆ, ਹੇ ਪਾਂਡੇ ਰਾਮ ਸ਼ਰਨ, ਰਤਾ ਉਰੇ ਹੋ ਕੇ ਬੈਠ।
ਉਹ ਪੰਡਤ ਆਪਣਾ ਨਾਮ ਸੁਣ ਕੇ ਬਹੁਤ ਹੈਰਾਨ ਹੋਇਆ, ਛੇਤੀ ਨਾਲ ਅੱਗੇ ਸਰਕ ਕੇ ਬੈਠ ਗਿਆ। ਸਤਿਗੁਰੂ ਜੀ ਨੇ ਉਹਦੇ ਸਿਰ ਉੱਪਰ ਹੱਥ ਰੱਖਿਆ, ਨਾਲ ਹੀ ਉਸ ਨੂੰ ਕਿਹਾ ਕਿ ਅੱਖਾਂ ਮੀਟੇ। ਜਦੋਂ ਪੰਡਤ ਰਾਮ ਸ਼ਰਨ ਨੇ ਅੱਖਾਂ ਮੀਟੀਆਂ ਤਾਂ ਉਸ ਨੂੰ ਇਉਂ ਪ੍ਰਤੀਤ ਹੋਇਆ ਕਿ ਉਹ ਇੱਕ ਰਾਹੀ ਮੁਸਾਫਰ ਦੇ ਰੂਪ ਵਿੱਚ ਛੋਟੀ ਜਿਹੀ ਗਠੜੀ ਬੰਨ੍ਹ ਕੇ ਗਿਆ ਸ਼ਹਿਰ ਤੋਂ ਦਸ ਮੀਲ ਦੂਰ ਉਜਾੜ ਦੇ ਵਿੱਚ ਤੁਰਿਆ ਜਾ ਰਿਹਾ ਸੀ ਕਿ ਅਚਾਨਕ ਉਸ ਨੂੰ ਦੋ ਬਘਿਆੜ ਮਿਲੇ। ਉਹ ਬਘਿਆੜ ਉਸ ਦਾ ਰਾਹ ਰੋਕ ਕੇ ਖਲੋ ਗਏ। ਉਹ ਡਰ ਗਿਆ ਕਿ ਮੈਨੂੰ ਖਾ ਜਾਣਗੇ। ਉਹ ਠਠੰਬਰ ਕੇ ਖਲੋ ਗਿਆ। ਬਘਿਆੜ ਨੇੜੇ ਆ ਗਏ। ਉਹਨਾਂ ਨੇ ਰਾਮ ਸ਼ਰਨ ਨੂੰ ਆਖਿਆ, ਕੁਝ ਨਹੀਂ। ਕੋਲ ਆ ਖਲੋਤੇ। ਉਹਦੇ ਦੇਖਦੇ ਦੇਖਦੇ ਦੋਵੇਂ ਬਘਿਆੜ ਪੁਰਖ ਰੂਪ ਹੋ ਗਏ। ਜਦੋਂ ਪੁਰਖ ਹੋਏ ਤਾਂ ਪੰਡਤ ਨੇ ਪਛਾਣ ਲਿਆ ਕਿ ਬਘਿਆੜ ਦਾ ਜਾਮਾ ਪਹਿਨਣ ਵਾਲੇ ਉਹਦੇ ਹੀ ਬੰਦੇ ਸਨ। ਇੱਕ ਬਾਪ ਸੀ ਤੇ ਦੂਸਰਾ ਉਹਦਾ ਬਾਬਾ ਸੀ। ਉਹ ਦੋਵੇਂ ਹੀ ਇੱਕ ਜ਼ੁਬਾਨ ਬੋਲੇ, ਆ ਪੁੱਤਰ, ਰਾਜੀ ਰਹਿ, ਰਾਜੀ ਹੈ, ਅਸਾਂ ਨੂੰ ਮਿਲ, ਘੁੱਟ ਕੇ ਗਲ ਲੱਗ ਕੇ ਮਿਲ। ਇਹ ਆਖ ਕੇ ਦੋਵੇਂ ਹੀ ਪੰਡਤ ਦੇ ਗਲ ਚਿੰਬੜ ਗਏ। ਜਦੋਂ ਉਹ ਮਿਲ ਚੁੱਕੇ ਤਾਂ ਪੰਡਤ ਰਾਮ ਸ਼ਰਨ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਸਵਰਗਾਂ ਵਿੱਚ ਕਦੋਂ ਆਏ ਹੋ? ਅਸੀਂ ਸਵਰਗਾਂ ਵਿੱਚ ਗਏ ਕਦੋਂ ਸੀ? ਫਿਰ ਕਿੱਥੇ ਰਹੇ ਹੋ? ਪ੍ਰੇਤ ਜੂਨੀ ਵਿੱਚ ਗਿਆ ਦੇ ਚੌਗਿਰਦੇ ਘੁੰਮਦੇ ਫਿਰਦੇ ਰਹਿੰਦੇ ਹਾਂ। ਜਦੋਂ ਕਦੀ ਦਿਲ ਕਰੇ ਫਿਰਨ ਤੁਰਨ ਦਾ, ਤਦੋਂ ਬਘਿਆੜ ਖੋਤਾ ਰਿੱਛ ਦੀ ਜੂਨੀ ਧਾਰਨ ਕਰਦੇ ਫਿਰਦੇ ਰਹਿੰਦੇ ਹਾਂ। ਤੂੰ ਆ ਗਿਆ ਹੈ, ਅਸੀਂ ਤੈਨੂੰ ਜਾਣ ਨਹੀਂ ਦੇਣਾ। ਅੰਤਰਜਾਮੀ ਸਤਿਗੁਰੂ ਜੀ ਨੇ ਉਸੇ ਵੇਲੇ ਰਾਮ ਸ਼ਰਨ ਦੇ ਸਿਰ ਤੋਂ ਹੱਥ ਚੁੱਕ ਲਿਆ। ਜਦੋਂ ਹੱਥ ਚੁੱਕਿਆ ਤਾਂ ਉਹਦੀਆਂ ਅੱਖਾਂ ਆਪਣੇ ਆਪ ਖੁੱਲ੍ਹ ਗਈਆਂ। ਉਹ ਹੈਰਾਨ ਹੋ ਕੇ ਚੌਗਿਰਦੇ ਮੁੜ ਕੇ ਦੇਖਣ ਲੱਗਾ ਕਿ ਉਹ ਕਿੱਥੇ ਹੈ। ਉਹਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ। ਸਤਿਗੁਰੂ ਜੀ ਨੇ ਉਸ ਕੋਲੋਂ ਪੁੱਛਿਆ, ਕਿਉਂ ਪੰਡਤ ਜੀ, ਆਪਣੇ ਪਿਤਾ ਤੇ ਬਾਬੇ ਦੇ ਦਰਸ਼ਨ ਕੀਤੇ ਹਨ ਕਿ ਉਹ ਸਵਰਗਾਂ ਵਿੱਚ ਹਨ? ਖਿਮਾ ਕਰਨਾ, ਆਪ ਸੱਚੇ ਜੇ ਮੈਂ ਝੂਠਾ, ਮੇਰੀ ਭੁੱਲ ਮੈਨੂੰ ਬਖਸ਼ੋ, ਭੁੱਲੇ ਨੂੰ ਰਾਹ ਪਾਓ। ਪੰਡਾ ਰਾਮ ਸ਼ਰਨ ਇਹ ਆਖ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ, ਜਿਹਦੇ ਮਨ ਦੇ ਵਿੱਚ ਹੰਕਾਰ ਸੀ। ਸਤ ਮਾਰਗ ਦੇ ਰਾਹੀ ਬਣਿਆ।
ਸਤਿਗੁਰੂ ਜੀ ਦੇ ਨਾਮਦਾਨ ਤੇ ਇਸ਼ਨਾਨ ਦੀ ਜੁਗਤੀ ਤੇ ਸੱਚੀ ਭਗਤੀ ਦਾ ਉਪਦੇਸ਼ ਦਿੱਤਾ। ਗਿਆ ਵੱਡਾ ਤੀਰਥ ਸੀ, ਇਸ ਕਰਕੇ ਹਰ ਰੋਜ਼ ਹਜ਼ਾਰਾਂ ਹੀ ਯਾਤਰੂ ਆਉਂਦੇ ਸਨ। ਯਾਤਰੂ ਆਉਂਦੇ ਵੀ ਸਨ ਦੇਸ਼ ਦੀ ਹਰ ਨੁੱਕਰ ਵਿੱਚੋਂ। ਇਸ ਕਰਕੇ ਸਤਿਗੁਰੂ ਜੀ ਕੁਝ ਦਿਨ ਵਾਸਤੇ ਉੱਥੇ ਅਟਕੇ ਅਤੇ ਉਹਨਾਂ ਨੂੰ ਉਪਦੇਸ਼ ਦਿੱਤਾ ਵੀ ਦੁਨੀਆ ਦੇ ਲੋਕ ਇੱਥੇ ਗਤੀ ਕਰਾਉਣ ਆਇਆ ਕਰਨਗੇ, ਪਰ ਮੇਰਾ ਸਿੱਖ ਗਤੀ ਕਰਾਉਣ ਇੱਥੇ ਨਹੀਂ ਆਊਗਾ। ਕਿਉਂਕਿ ਆਪਾਂ ਪੜ੍ਹਦੇ ਹਾਂ ਨਾ ਵੀ ਗੁਰੂ ਦੀ ਬਾਣੀ ਦੇ ਵਿੱਚ ਹੀ ਮੁਗਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਇਸੀ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।